ਜਿਹੜਾ ਅੱਜ ਦਾ ਮੰਗ ਪੱਤਰ ਦਿੱਤਾ ਗਿਆ ਹੈ, ਉਹ ਸਮਾਣਾ ਪਟਿਆਲਾ ਰੋਡ ਜਿਹੜੀ ਹੈ ਖਸਤਾ ਹਾਲਤ ਹੈ। ਤੇ ਜਿਵੇਂ ਕਿ ਮੁੱਖ ਮੰਤਰੀ ਸਾਹਿਬ ਜਦੋਂ ਸਮਾਣੇ ਆਏ ਸੀ 7 ਮਈ ਦੇ ਹਾਦਸੇ ਤੋਂ ਬਾਅਦ, ਉਹ 7 ਜੂਨ ਨੂੰ ਸਮਾਣੇ ਆਏ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਮਾਣਾ ਪਟਿਆਲਾ ਰੋਡ ਜਿਹੜੀ ਹੈ ਉਹ 4 ਲੇਨ ਕੀਤੀ ਜਾਏਗੀ ਤੇ ਉਹਦੇ ਤੇ ਜਿਹੜੇ ਸੇਫਟੀ ਮੈਜਰਸ ਨੇ, ਸੀਸੀਟੀਵੀ ਕੈਮਰਾਜ਼ ਨੇ, ਉਹ ਇੰਸਟਾਲ ਕੀਤੇ ਜਾਣਗੇ। ਲੇਕਿਨ ਉਸ ਤਰੀਕ ਤੋਂ ਬਾਅਦ ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਜਾਂ ਕੋਈ ਕੰਮ ਸ਼ੁਰੂ ਨਹੀਂ ਹੋਇਆ ਸੀ। ਇਸ ਬਾਬਤ ਮੇਰੀਆਂ ਤਿੰਨ ਚਾਰ ਪਹਿਲਾਂ ਵੀ ਏਡੀਸੀ ਮੈਡਮ ਨਾਲ, ਡੀਸੀ ਮੈਡਮ ਨਾਲ ਮੇਰੀ ਮੀਟਿੰਗਸ ਹੋਈਆਂ ਸੀ, ਜਿਹਦੇ 'ਚ ਅਸੀਂ ਬਾਰ-ਬਾਰ ਕਿਹਾ ਸੀ ਕਿ ਇਹ ਕੰਮ ਜਲਦੀ ਸ਼ੁਰੂ ਕੀਤਾ ਜਾਏ, ਤਾਂ ਕੰਮ ਲੇਕਿਨ ਸ਼ੁਰੂ ਨਹੀਂ ਹੋ ਸਕਿਆ ਸੀ। ਤਾਂ ਉਸ ਬਾਬਤ ਅਸੀਂ ਅੱਜ ਐਸਡੀਐਮ ਮੈਡਮ ਨੂੰ ਮੰਗ ਪੱਤਰ ਦਿੱਤਾ ਸੀ ਕਿ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਹੈ। ਹਰ ਰੋਜ਼ ਦੇ ਉੱਥੇ ਐਕਸੀਡੈਂਟਸ ਹੋ ਰਹੇ ਨੇ, ਬੰਦੇ ਜਿਹੜੇ ਨੇ ਜਾਨੀ ਮਾਲੀ ਨੁਕਸਾਨ ਹੋ ਰਿਹਾ ਬੰਦਿਆਂ ਦਾ। ਤਾਂ ਇਹ ਜਦੋਂ ਤੱਕ ਕੰਮ ਸ਼ੁਰੂ ਨਹੀਂ ਹੁੰਦਾ, ਸੜਕ ਨਹੀਂ ਬਣਦੀ, ਇਹ ਨੁਕਸਾਨ ਐਵੇਂ ਹੀ ਜਾਰੀ ਰਹਿਣਗੇ। ਤਾਂ ਉਹ ਨੁਕਸਾਨ ਨੂੰ ਰੋਕਣ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਅੱਜ ਸਾਡੇ ਸਾਰੇ ਸਮਾਣੇ ਦੀਆਂ ਅਲੱਗ-ਅਲੱਗ ਰਾਜਨੀਤਿਕ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਸਾਰੇ ਅੱਜ ਵੀ ਇਕੱਠੇ ਹੋਏ ਤੇ ਉਹਨਾਂ ਨੂੰ ਇਹੀ ਅਸੀਂ ਅੱਜ ਨਿਵੇਦਨ ਕੀਤਾ, ਬੇਨਤੀ ਕੀਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਏ। ਤਾਂ ਉਹਨਾਂ ਨੇ ਵੀ ਅੱਜ ਸਾਨੂੰ ਬਦਲੇ ਵਿੱਚ ਇਹ ਕਿਹਾ ਕਿ ਜਿਹੜਾ ਇਸ ਦਾ ਟੈਂਡਰ ਹੈ 24 ਤਰੀਕ ਨੂੰ ਖੁੱਲ੍ਹਣਾ ਤੇ ਤਕਰੀਬਨ 20 ਕਰੋੜ ਰੁਪਏ ਦਾ ਬਜਟ ਜਿਹੜਾ ਹੈ ਉਹ ਪਾਸ ਕੀਤਾ ਗਿਆ ਹੈ ਇਸ ਰੋਡ ਦੀ ਨਵੀਨੀਕਰਨ ਲਈ, ਇੱਥੇ ਜਿਹੜੇ ਸੀਸੀਟੀਵੀ ਕੈਮਰਾਸ ਤੇ ਹੋਰ ਸੇਫਟੀ ਮੈਜਰਸ ਨੇ ਉਹਨੂੰ ਇੰਸਟਾਲ ਕਰੇ। 4 ਲੇਨ ਜਿਹੜੀ ਹੈ, 4 ਲੇਨ ਦਾ ਪ੍ਰੋਸੈਸ ਇਹ ਕਹਿੰਦੇ ਅਜੇ ਲੰਬਾ ਹੈ, ਉਹਨੂੰ ਟਾਈਮ ਲੱਗ ਸਕਦਾ। ਤਾਂ ਲੇਕਿਨ ਹਾਲਤ ਸੜਕ ਦੀ ਇੰਨੀ ਗੰਭੀਰ ਹੈ ਕਿ ਆਪਾਂ ਬਹੁਤ ਜ਼ਿਆਦਾ ਜਿਹੜਾ ਹੈ ਉਹ ਇੰਤਜ਼ਾਰ ਨਹੀਂ ਕਰ ਸਕਦੇ। ਓਨੇ ਦੇਰ ਤੱਕ ਜਿਹੜਾ ਇਹ ਸੜਕ ਹੈ, ਅਸੀਂ ਕਿਹਾ ਕਿ ਇਹਦਾ ਹੀ ਨਵੀਨੀਕਰਨ ਪ੍ਰੋਪਰ ਤਰੀਕੇ ਨਾਲ ਕੀਤਾ ਜਾਏ। ਤਾਂ ਉਹਨਾਂ ਨੇ ਕਿਹਾ ਕਿ 24 ਤਰੀਕ ਨੂੰ ਟੈਂਡਰ ਖੁੱਲੇਗਾ ਔਰ ਉਸ ਤੋਂ ਬਾਅਦ ਕੰਮ ਸ਼ੁਰੂ ਹੋ ਜਾਏਗਾ। ਤੇ ਦੂਜਾ ਜਿਹੜਾ ਬੜਾ ਇੰਪੋਰਟੈਂਟ ਸਾਡਾ ਵਿਸ਼ਾ ਸੀ ਮੈਡਮ ਨੂੰ ਮਿਲਣ ਦਾ, ਕਿ 8 ਮਈ ਨੂੰ ਸੰਸਕਾਰ ਵਾਲੇ ਦਿਨ ਸਾਡੇ ਕੁਝ ਭਰਾਵਾਂ ਤੇ ਪਰਚਾ ਦਰਜ ਕੀਤਾ ਗਿਆ ਸੀ, ਨਜਾਇਜ਼ ਪਰਚਾ ਸੀ, ਪਰਚਾ ਦਰਜ ਕੀਤਾ ਗਿਆ ਸੀ। ਤਾਂ ਉਹ ਪਰਚੇ ਨੂੰ ਰੱਦ ਕਰਵਾਉਣ ਲਈ ਵੀ ਅਸੀਂ ਇਹਨਾਂ ਨੂੰ ਅੱਜ ਪ੍ਰਸ਼ਾਸਨ ਨੂੰ ਮਿਲੇ ਹਾਂ। ਪ੍ਰਸ਼ਾਸਨ ਨੇ ਸਾਨੂੰ ਕਿਹਾ ਕਿ ਇਹ ਜਲਦੀ ਤੋਂ ਜਲਦੀ ਰੱਦ ਕੀਤਾ ਜਾਏਗਾ।
ਠੀਕ ਹੈ, ਓਕੇ। ਹਾਂਜੀ ਭਾਈ, ਤੁਹਾਡਾ ਨਾਮ ਜੀ?
ਬਲਜਿੰਦਰ ਸਿੰਘ, ਸਰਪੰਚ।
ਬਲਜਿੰਦਰ, ਜਿਹੜਾ ਅੱਜ ਮੈਮੋਰੈਂਡਮ ਦਿੱਤਾ ਹੈ ਐਸਡੀਐਮ ਸਾਹਿਬ ਨੂੰ, ਕੀ ਕਹੋਗੇ ਵਿਸ਼ੇ ਤੇ ਜੀ?
ਦੇਖੋ ਜੀ, ਤੁਹਾਨੂੰ ਪਤਾ ਹੈ ਕਿ ਧੁੰਦਾਂ ਦਾ ਬੜਾ ਜ਼ਿਆਦਾ ਸਿਸਟਮ ਚੱਲ ਪਿਆ ਹੁਣ। ਇਹਦੇ ਵਿੱਚ ਇਹ ਕੀਤਾ ਵੀ ਮੈਡਮਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ 20 ਕਰੋੜ ਰੁਪਈਆ ਮਤਲਬ ਪਾਸ ਹੋਇਆ ਇਹਦਾ, ਜਿਹਦੇ ਵਿੱਚ ਸੜਕ ਬਣੇਗੀ, ਨਾਲੇ ਇਹਦੇ ਉੱਪਰ ਰਿਫਲੈਕਟਰ ਲੱਗਣਗੇ, ਤਾਂ ਵੀ ਮਤਲਬ ਦੁਬਾਰੇ ਐਵੇਂ ਦਾ ਕੋਈ ਭਿਆਨਕ ਹਾਦਸਾ ਨਾ ਵਾਪਰ ਸਕੇ।
ਜਿਸ ਤਰ੍ਹਾਂ ਕਿ ਆਪਾਂ ਦੇਖਦੇ ਜਿਹੜੇ ਟੋਏ ਨੇ ਵੱਡੇ ਵੱਡੇ ਪਏ ਰੋਡ ਦੇ ਉੱਪਰ, ਕੀ ਕਹੋਗੇ ਇਹਦੇ ਵਿਸ਼ੇ ਤੇ ਜੀ?
ਦੇਖੋ ਜੀ, ਇੱਕ ਤਾਂ ਟੋਏ ਬੜੇ ਪੈ ਗਏ, ਦੂਜਾ ਜਿਹੜਾ ਸੜਕ ਦੇ ਦੁਆਲੇ ਝਾੜ ਨੇ, ਉਹ ਝਾੜਾਂ ਨੇ ਸੜਕ ਅੱਧੀ ਤਾਂ ਕਵਰ ਕਰ ਲਈ, ਉਹ ਵੀ ਸਫਾਈ ਨਹੀਂ ਹੋ ਰਹੀ। ਉਹ ਪਹਿਲਾਂ ਸਫਾਈ ਕਰਾਉਣ, ਕਿਉਂਕਿ ਅੱਧੀ ਸੜਕ ਤਾਂ ਝਾੜਾਂ ਨੇ ਮੱਲੀ ਹੋਈ ਹੈ। ਉਹ ਵੀ ਜ਼ਰੂਰੀ ਕੰਮ ਹੈ, ਪਹਿਲੇ ਦਰ ਤੇ ਉਹ ਕਰਨ।
ਤੁਹਾਡਾ ਨਾਮ ਜੀ?
ਜਸਵੀਰ ਸਿੰਘ ਫਤਿਹਪੁਰ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ।
ਅੱਛਾ ਜਸਵੀਰ ਜੀ, ਜਿਹੜਾ ਮੈਮੋਰੰਡਮ ਦਿੱਤਾ ਹੈ ਅੱਜ ਸੈਸ਼ਨ ਸਾਹਿਬ ਨੂੰ, ਕੀ ਕਹੋਗੇ ਵਿਸ਼ੇ ਤੇ ਜੀ?
ਉਹ 'ਚ ਮੁੱਖ ਮੰਗ ਸਾਡੀ ਜਿਹੜਾ ਵੀ ਇਹਨੂੰ ਚਾਰ ਮਾਰਗੀ ਕੀਤਾ ਜਾਵੇ, ਕਿਉਂਕਿ ਇੱਥੇ ਹਰ ਦਿਨ ਹਾਦਸੇ ਵਾਪਰਦੇ ਨੇ। ਪਹਿਲਾਂ ਸਾਡੇ ਵੇਖੋ ਬਹੁਤ ਭਿਆਨਕ ਹਾਦਸਾ ਵਾਪਰਿਆ ਜਿਹੜਾ ਬੱਚਿਆਂ ਵਾਲਾ, ਉਸ ਦਾ 7 ਬੱਚੇ ਟਿੱਪਰ ਨਾਲ ਐਕਸੀਡੈਂਟ ਹੋ ਕੇ ਤੇ ਡਰਾਈਵਰ ਦੇ ਸਣੇ ਮੌਤ ਹੋ ਗਈ ਜੀ। ਪਰ ਉਸ ਤੋਂ ਬਾਅਦ ਜੋ ਭਗਵੰਤ ਮਾਨ ਸਾਹਿਬ ਵੀ ਇੱਥੇ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ 4 ਲਾਈਨ ਬਣਾਵਾਂਗੇ ਤੇ ਜਿਹੜੇ ਪਰਚੇ ਹੋਏ ਨੇ ਜਿਹੜੇ ਉਦੋਂ ਵਿੱਚ ਸੀ ਇਸ ਦੇ, ਉਹਨਾਂ ਤੇ ਵੀ ਪਰਚੇ ਰੱਦ ਕਰਾਂਗੇ ਤੇ ਹਸਪਤਾਲ ਜਿਹੜਾ ਸੀ ਉਹਨੂੰ ਅਸੀਂ ਵੀ ਵੱਡਾ ਕਰਾਂਗੇ, ਉੱਥੇ ਵੀ ਜਿਹੜੇ ਇਲਾਜ ਨਹੀਂ, ਡਾਕਟਰ ਨਹੀਂ ਪੂਰੇ ਪ੍ਰਬੰਧ ਅਸੀਂ ਉਹ ਕਰਾਂਗੇ। ਪਰ ਜਿਹੜਾ ਇਹਨਾਂ ਨੇ ਹੁਣ ਅੱਜ ਪਤਾ ਲੱਗਾ, ਐਸਡੀਐਮ ਮੈਡਮ ਨੇ ਦੱਸਿਆ ਵੀ ਇਸ ਦੀ ਮੁਰੰਮਤ ਹੋਏਗੀ, 20 ਕਰੋੜ ਜਿਹੜਾ ਇਹਦਾ ਪਾਸ ਹੋਇਆ ਟੈਂਡਰ, ਤੇ ਉਸ ਤੇ ਅਸੀਂ ਆਨੇ ਵੀ ਇਸ ਨੂੰ ਚੌੜਾ ਕੀਤਾ ਜਾਵੇ, ਫੋਰ ਲਾਈਨ ਕੀਤਾ ਜਾਵੇ, ਕਿਉਂਕਿ ਜਿਹੜੇ ਹਾਦਸੇ ਓਨਾ ਚਿਰ ਰੁਕਣੇ ਨਹੀਂ ਹੈਗੇ। ਹੁਣ ਵੀ ਜਿਹੜੀ ਰਸਤਾ ਹੈਗਾ ਉਹਦੇ ਵਿੱਚ ਟੋਏ ਪਏ ਨੇ ਤੇ ਜਿਹੜਾ ਰੋਡ ਦੇ ਅੱਧਾ ਰੋਡ ਉਹਨਾਂ ਨੇ ਜਿਹੜੇ ਦਰਖਤ ਨੇ ਉਹਨਾਂ ਨੇ ਆਣ ਕੇ ਉੱਥੇ ਰੋਡ ਦੇ ਉੱਤੇ ਉਹਨਾਂ ਨੇ ਮੱਲਿਆ ਹੋਇਆ, ਗੱਡੀਆਂ ਜਾਂ ਮੋਟਰਸਾਈਕਲ ਜਾਂ ਕਾਰਾਂ ਲੰਘਦੀਆਂ, ਉਹ ਬਹੁਤ ਵੱਡੇ ਹਾਦਸੇ ਦਿਨ ਭਰ ਹੁੰਦੇ ਆ, ਹਰ ਦਿਨ ਹੁੰਦੇ ਨੇ, ਐਕਸੀਡੈਂਟ ਹੁੰਦੇ ਆ। ਇਸ ਕਰਕੇ ਸਾਡੀ ਜੋ ਅਪੀਲ ਹੈ ਸਰਕਾਰ ਕੋਲ ਵੀ ਇਸ ਨੂੰ ਫੋਰ ਲਾਈਨ ਕੀਤਾ ਜਾਵੇ, ਨਾ ਕਿ ਇਸ ਦੀ ਮੁਰੰਮਤ ਕੀਤੀ ਜਾਵੇ, ਕਿਉਂਕਿ ਸਾਡੀ ਮੰਗ ਸੀ, ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਇਸ ਨੂੰ ਫੋਰ ਲਾਈਨ ਬਣਾਇਆ ਜਾਏਗਾ। ਜਿੱਥੇ ਜਿੱਥੇ ਕੋਈ ਆਉਂਦੀ ਆ ਦਿੱਕਤਾਂ, ਵਣ ਵਿਭਾਗ ਦੀ ਆਉਂਦੀ ਏ, ਉੱਥੋਂ ਐਨਓਸੀ ਲਈ ਜਾਵੇ ਜਲਦ ਤੋਂ ਜਲਦ। ਇਹ ਸਾਡੀ ਜਿਹੜੀ ਮੰਗ ਏ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਇਹ ਫੋਰ ਲਾਈਨ ਸਾਡੀ ਬਣਨੀ ਚਾਹੀਦੀ ਹੈ। ਇਸ ਤੋਂ ਜੇ ਨਹੀਂ ਬਣਾਉਂਦੇ ਤਾਂ ਇਸ ਤੋਂ ਵੀ ਵੱਡਾ ਕੋਈ ਹੋਰ ਹਾਦਸਾ ਹੋ ਸਕਦਾ ਹੈ। ਪਰ ਰੋਜ਼ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਹਰ ਰੋਜ਼ ਕਈ ਐਕਸੀਡੈਂਟ ਹੁੰਦੇ ਨੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰਾਂ ਇਹ ਨਾ ਵੇਖਣ ਵੀ ਹੋਰ ਇਸ ਤੋਂ ਵੱਡਾ ਕੋਈ ਹਾਦਸਾ ਉਡੀਕ ਰਹੇ ਹੋਣ, ਪਰ ਅਸੀਂ ਇਸ ਨੂੰ ਅੱਗੇ ਨਹੀਂ ਭੁਲਾ ਸਕੇ ਜਿਹੜਾ ਬੱਚਿਆਂ ਦਾ ਐਡਾ ਦਰਦਨਾਕ ਹਾਦਸਾ ਹੋਇਆ ਤੇ ਹਰ ਦਿਨ ਕੋਈ ਨਾ ਕੋਈ ਮੌਤ ਹੋ ਰਹੀ ਹੈ, ਐਕਸੀਡੈਂਟ ਹੋ ਰਿਹਾ। ਇਹ ਸਾਡੇ ਇਹ ਰੋਡ ਜਿਹੜਾ ਇੱਕ ਡੈਣ ਦਾ ਰੂਪ ਧਾਰਿਆ ਹੋਇਆ ਸੜਕ ਨੇ, ਸਾਨੂੰ ਇਸ ਤੋਂ ਖੌਫ ਆਉਂਦਾ ਜਦੋਂ ਲੰਘਦੇ ਹਾਂ ਪਟਿਆਲਾ ਰੋਡ ਤੇ। ਪਰ ਅਸੀਂ ਮੰਗ ਕਰਦੇ ਹਾਂ ਇਸ ਚੀਜ਼ ਤੇ ਇਹ ਜਲਦ ਤੋਂ ਜਲਦ ਇਹਦੇ ਵੱਲ ਮੁੱਖ ਮੰਤਰੀ ਸਾਹਿਬ, ਮੰਤਰੀ ਨੇ, ਜੋ ਜਿੰਨੇ ਵੀ ਸਿਆਸੀ ਪਾਰਟੀਆਂ ਨੇ, ਜਿੱਥੇ ਜਿੱਥੇ ਜਿਸ ਦਾ ਬਣਦਾ ਪਹੁੰਚ ਪੈਂਦੀ ਹੈ ਸੈਂਟਰ ਤੱਕ, ਉਹ ਇਹਨੂੰ ਫੋਰ ਲਾਈਨ ਕੀਤਾ ਜਾਵੇ। ਇਹ ਸਾਨੂੰ ਮਨਜ਼ੂਰ ਨਹੀਂ ਹੈਗਾ ਵੀ ਇਸ ਦੀ ਮੁਰੰਮਤ ਕਰ ਦਿਓ, ਮੁਰੰਮਤ ਨਾਲ ਨਹੀਂ ਇਹ ਜਿਹੜੇ ਹਾਦਸੇ ਟਲਣੇ ਹੈਗੇ। ਧੰਨਵਾਦ ਜੀ।
ਓਕੇ। ਪ੍ਰਵੀਨ ਜੀ, ਜਿਹੜਾ ਮੰਗ ਪੱਤਰ ਦਾ ਐਸਡੀਐਮ ਸਾਹਿਬ ਨੂੰ, ਕੀ ਕਹੋ ਵਿਸ਼ੇ ਤੇ ਜੀ?
ਦੇਖੋ, ਸਮਾਣਾ ਪਟਿਆਲਾ ਰੋਡ ਸਾਡੀ ਖੂਨੀ ਰੋਡ ਦੇ ਨਾਲ ਜਾਣੀ ਜਾਂਦੀ ਹੈ। ਰੋਜ਼ ਐਕਸੀਡੈਂਟ ਹੁੰਦੇ ਨੇ, ਦਿਨ 'ਚ ਵੀ ਐਕਸੀਡੈਂਟ ਹੁੰਦੇ ਨੇ। ਹੁਣ ਤਾਂ ਧੁੰਦਾਂ ਦਾ ਟਾਈਮ ਆ ਗਿਆ, ਸਰਦੀ ਦਾ ਟਾਈਮ ਆ ਗਿਆ ਤੇ ਜਿਹੜੇ ਐਕਸੀਡੈਂਟ ਦੀ ਜਿਹੜੀ ਹੈ ਉਹ ਜ਼ਿਆਦਾ ਹੋਈ ਜਾ ਰਹੀ ਹੈ, ਰੋਜ਼ ਬੰਦੇ ਮਰ ਰਹੇ ਨੇ। ਔਰ ਸਾਡੀ ਪਹਿਲੇ ਵੀ ਮੰਗ ਫੋਰ ਲਾਈਨ ਦੀ ਸੀ, ਸਾਡੀ ਅੱਜ ਵੀ ਮੰਗ ਫੋਰ ਲਾਈਨ ਦੀ ਹੈ। ਜਦ ਤੱਕ ਸਾਡੀ ਇਹ ਫੋਰ ਲਾਈਨ ਸਮਾਣਾ ਪਾਤੜਾਂ ਰੋਡ ਜਿਹੜੀ ਹੈ, ਪਟਿਆਲਾ ਰੋਡ ਜਿਹੜੀ ਹੈ, ਫੋਰ ਲਾਈਨ ਨਹੀਂ ਕਰਦੇ, ਸਾਡੀ ਮੰਗ ਆਹੀ ਹੋ ਰਹੀ, ਉਹ ਇਸੀ ਤੇ ਅੜੇ ਆ। ਲੇਕਿਨ ਸਰਕਾਰ ਆਪਣਾ ਜਿਹੜਾ ਹੈ 20 ਕਰੋੜ ਰੁਪਇਆ ਇਸ ਤੇ ਖਰਚ ਰਹੀ ਹੈ, ਉਹਦੇ ਕੀ ਹੈ, ਪੈਚ ਵਰਕ ਹੋਊਗਾ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੋ ਸਕਦਾ। ਲੇਕਿਨ ਜਿਹੜੇ ਰੋਡ ਦੇ ਉੱਤੇ ਐਕਸੀਡੈਂਟ ਨੇ ਉਹਨੂੰ ਬਚਾਉਣ ਵਾਸਤੇ ਤਾਂ ਕੁਝ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਇੱਥੇ ਫੋਰ ਲਾਈਨ ਚਾਹੀਦੀ ਹੈ। ਫੋਰ ਲਾਈਨ ਤੋਂ ਬਿਨਾਂ ਸਮਾਣਾ ਜਿਹੜਾ ਹੈ ਖੁਸ਼ ਨਹੀਂ ਹੈ। ਸਰਕਾਰ ਇਸ ਤੇ ਜਿੰਨਾ ਮਰਜ਼ੀ ਸੁਰਖੀ ਬਿੰਦੀ ਲਾ ਲੈਣ, ਸਾਨੂੰ ਵੀ ਪਤਾ ਜਿਹੜੇ ਕਿ ਪੈਸੇ 20 ਕਰੋੜ ਰੁਪਇਆ ਕਿੱਥੇ ਲੱਗ ਸਕਦਾ, ਕਿੰਨਾ ਲੱਗ ਸਕਦਾ। ਜੋ ਇਹ ਫੋਰ ਲਾਈਨ ਹੈ ਸਾਨੂੰ ਉਹ ਮਨਜ਼ੂਰ ਹੈ, ਇਸ ਤੋਂ ਇਲਾਵਾ ਸਾਨੂੰ ਕੁਝ ਵੀ ਮਨਜ਼ੂਰ ਨਹੀਂ ਹੈ।
ਜਿਹੜੇ ਰੋਡ ਤੇ ਟੋਏ ਪਏ ਹੋਏ ਨੇ ਵੱਡੇ ਵੱਡੇ, ਕੀ ਕਹੋਗੇ ਤੁਸੀਂ ਤੇ ਜੀ?
ਦੇਖੋ, ਰੋਡ ਤੇ ਟੋਏ ਜਿਹੜੇ ਪਏ ਹੋਏ ਨੇ, ਉਹਨਾਂ ਨੂੰ ਠੀਕ ਕਰਨ ਵਾਸਤੇ ਸਰਕਾਰ ਕੋਲ ਕੋਈ ਗੱਲਬਾਤ ਹੀ ਨਹੀਂ ਹੈ। ਮੈਂ ਕਹਿੰਦਾ ਇਹਨਾਂ ਦੀ ਜੇਬਾਂ ਦੇ ਵਿੱਚ ਪੈਸੇ ਨਹੀਂ ਹੈ। ਉਸ ਦੇ ਨਾਲ ਜਿਹੜੀਆਂ ਰੋਡ ਦੇ ਨਾਲ ਨਾਲ ਜਿਹੜੀਆਂ ਲੱਗਦੀਆਂ ਝਾੜੀਆਂ ਨੇ, ਉਹਨੂੰ ਕਟਾਉਣ ਪਿੱਛੇ ਵੀ ਅਸੀਂ ਇਹਨਾਂ ਦੇ ਦਫ਼ਤਰਾਂ ਦੇ ਅਸੀਂ ਗੇੜੇ ਮਾਰਦੇ ਰਹਿੰਦੇ ਹਾਂ। ਹੁਣ ਵਿੱਚੋਂ ਕੱਟੀਆਂ ਸੀ, ਫੇਰ ਬਾਰਿਸ਼ ਪੈ ਗਈ, ਫੇਰ ਦੁਬਾਰਾ ਹੋ ਗਈਆਂ, ਲੇਕਿਨ ਸਰਕਾਰ ਉਸ ਵੱਲ ਧਿਆਨ ਨਹੀਂ ਦੇ ਰਹੀ। PWD ਮਹਿਕਮਾ ਸਿਰਫ ਜਿਹੜਾ ਹੈ, ਇਹ ਸਿਰਫ ਸਵਾਦ ਲੈਣ ਵਾਸਤੇ ਬਣਿਆ ਹੋਇਆ, ਉਹ ਹੋਰ ਕੁਝ ਨਹੀਂ ਹੈ। ਆਰਾਮ ਨਾਲ ਦਫ਼ਤਰਾਂ 'ਚ ਬੈਠੇ ਰਹਿੰਦੇ ਨੇ, ਸੁੱਤੇ ਰਹਿੰਦੇ ਨੇ, ਮਜ਼ੇ ਲੈਂਦੇ ਨੇ। ਮੈਂ ਕਹਿੰਦਾ ਵੀ ਜਿਹੜੇ ਬੰਦੇ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਸਸਪੈਂਡ ਕਰਾਉਣਾ ਚਾਹੀਦਾ PWD ਦੇ ਮਹਿਕਮੇ ਵਾਲਿਆਂ ਨੂੰ।